ਦੋਵੇਂ ਜੀ ਲੜੇ ਸੀ, ਇਹ ਪੇਕੇ ਚਲ ਗਈ ਆ, ਪਤਾ ਨਹੀਂ ਕੀ ਦਿਲ ਚ ਆਈ ਆ ਤੇ ਘਰੋਂ ਨਿਕਲ ਗਈ।
ਆ ਵੇਖੋ ਵੀਰ, ਛੋਟੇ ਛੋਟੇ ਬੱਚੇ ਆ ਤੇ ਇਹਨਾਂ ਨੂੰ ਪਤਾ ਵੀ ਨਹੀਂ ਹੋਣਾ ਕਿ ਅੱਜ ਸਾਡਾ ਪਾਪਾ ਕਿੱਥੇ ਗਿਆ ਵਾ, ਕੀ ਗੱਲ ਵਾ।
ਉਹਦੀ ਲੱਤ ਟੁੱਟ ਗਈ ਮੇਰੇ ਪਾਪਾ ਦੀ। ਮੇਰਾ ਪਾਪਾ ਆਊਗਾ ਸ਼ਾਮਾਂ ਨੂੰ, ਪਏ ਲਿਖੇ ਕੰਮ ਤੇ ਗਿਆ ਵਾ। ਅਸੀਂ ਬੜੇ ਥਾਈਂ ਜਾਂਦੇ ਰਹੇ, ਸ਼ੇਖ ਫਤਿਹ ਵੀ ਅਸੀਂ ਰਾਤਾਂ ਝਾਕ ਕੇ ਆਏ ਤੇ ਉੱਥੋਂ ਵੀ।
ਵਾਹਿਗੁਰੂ।
ਮੈਂ ਕਰਦੀ, ਮੈਂ ਗੋਹਾ ਕਰਦੀ ਤੇ ਮੈਂ ਰਾਤ ਦਿਨੇ ਰੋਂਦੀ ਆ ਗੋਹਾ ਚੁੱਕ ਕੇ ਵੀ ਸਿਰ ਤੇ। ਇਹਨਾਂ ਨੂੰ ਨਹੀਂ ਕੋਈ ਪਤਾ ਕੀ ਕਰਦੀ, ਆਪੇ ਚੁੱਪ ਕਰ ਜਾਂਦੀ, ਆਪੇ ਰੋ ਲੈਂਦੀ ਆ ਦਿਨੇ ਸੁੱਖ ਤੇ।
ਮਾਤਾ ਕਹਿੰਦੀ ਹੈ ਕਿ ਮੈਂ ਲੁਕ ਲੁਕ ਕੇ ਰੋਨੀ ਆ, ਇਹਨਾਂ ਨੂੰ ਪਤਾ ਨਹੀਂ ਲੱਗਣ ਦਿੰਦੀ ਕਿ ਮੇਰਾ ਦਿਲੋਂ ਢਿੱਡ ਕਿੰਨਾ ਦੁਖੀ ਆ ਤੇ ਮੈਂ ਕਿੰਨਾ ਵਕਤ ਝੱਲ ਰਹੀ ਆ।
ਤੇ ਮੇਰਾ ਵੀਰ ਰੋਟੀ ਖਾਂਦਾ, ਉਹ ਕਿਤੇ ਚਾਹ ਪੀਂਦਾ, ਕਿਤੇ ਲੀੜਾ ਲੈਂਦਾ, ਮੈਨੂੰ ਇੱਕ ਵਾਰ ਦੱਸ ਦੇ, ਮੈਂ ਲੀੜਾ ਦੇ ਆ।
ਹੁਣ ਜਦੋਂ 5 ਵਜਦੇ ਹੋਣਗੇ, ਭੁਲੇਖੇ ਤੇ ਪੈਂਦੇ ਹੋਣਗੇ।
ਬੜਾ ਖਾਂਦਾ। ਜਦੋਂ ਗੱਡੀ ਲੰਘਦੀ ਤਾਂ ਉਹਨਾਂ ਦੀ ਤੇ ਵੇਖੀ ਜਾਂਦਾ, ਰੋਂਦੀ ਮੈਂ ਬੜਾ। ਮੇਰਾ ਵੀਰ ਇਹ ਗੱਡੀ ਤੇ ਚੜ੍ਹਦਾ ਹੀ, ਉਹ ਮੱਥਾ ਟੇਕ ਕੇ ਜਾਂਦਾ ਸੀ ਗੁਰਦੁਆਰੇ ਗੱਡੀ ਵਾਲਾ ਉਹਦੇ ਕੋਲ।
ਬੱਚੇ ਰਾਤ ਨੂੰ ਰੋਜ਼ ਰਾਤ ਕਹਿੰਦੇ ਆ ਕਿ ਪਾਪਾ ਨੇ ਕਦੋਂ ਆਉਣਾ, ਪਾਪਾ ਨੇ ਕਦੋਂ ਆਉਣਾ। ਸਾਡੇ ਕਰਕੇ ਨਹੀਂ ਤਾਂ ਘੱਟੋ ਘੱਟ ਬੱਚਿਆਂ ਨੂੰ ਵੇਖ ਕੇ ਆ ਜਾ। ਸਾਡੀ ਜ਼ਿੰਦਗੀ ਤੇਰੇ ਨਾਲ ਹੀ ਆ, ਇਕੱਲਿਆਂ ਦੀ ਕੋਈ ਜ਼ਿੰਦਗੀ ਨਹੀਂ ਆ।
ਪਾਪਾ, ਘਰੇ ਆ ਜਾ, ਤੇਰਾ ਜੀ ਨਹੀਂ ਲੱਗਦਾ।
ਹਾਂਜੀ ਵੀਰੋ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰੋ ਆਪਾਂ ਆਏ ਆ ਪਿੰਡ ਠੱਠਾ, ਜ਼ਿਲ੍ਹਾ ਤਰਨਤਾਰਨ, ਜਿਹੜਾ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਬਾਬਾ ਬੁੱਢਾ ਸਾਹਿਬ ਦੇ ਲਾਗੇ ਠੱਠਾ ਪਿੰਡ ਪੈਂਦਾ ਵਾ। ਤੇ ਆਓ ਤੁਹਾਨੂੰ ਇੱਕ ਮੈਂ ਦੁਖਿਆਰੀ ਮਾਂ ਦੇ ਨਾਲ ਮਿਲਾਉਣਾ ਵਾ ਤੇ ਇੱਕ ਪੋਸਟਰ ਫੜੀ ਫਿਰਦੀ ਆ ਤੇ ਮਾਤਾ ਨੂੰ ਪੁੱਛਦਾ ਮੈਂ ਕੀ ਗੱਲ ਆ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਮਾਤਾ ਜੀ, ਕੀ ਗੱਲ ਆ, ਦੱਸਿਓ। ਉਹਨੂੰ ਵੇਖਣਾ, ਉਹਨੂੰ ਵੇਖੀ।
ਦੋਵੇਂ ਜੀ ਲੜੇ ਸੀ, ਇਹ ਪੇਕੇ ਚਲ ਗਈ ਆ, ਪਤਾ ਨਹੀਂ ਕੀ ਦਿਲ ਚ ਆਈ ਆ ਤੇ ਘਰੋਂ ਨਿਕਲ ਗਈ।
ਦੋ ਵਾਰਾਂ ਮੋੜਿਆ ਵਾ ਤੇ ਮੁੜਿਆ ਨਹੀਂ। ਤੀਜੀ ਵਾਰ ਨਹਾ ਕੇ ਨਾ ਤੇ ਘਰੋਂ ਚਲ ਗਿਆ ਤੇ ਫੇਰ ਨਹੀਂ ਸਾਨੂੰ ਲੱਭਾ।
ਵਾਹਿਗੁਰੂ।
ਬਾਅਦ ਚ ਨਹੀਂ ਲੱਭਾ ਸਾਨੂੰ। ਅਸੀਂ ਛੇਤੀ ਲੱਭਣ ਡੈ ਪਏ, ਨਹੀਂ ਲੱਭਾ ਨਹੀਂ। ਅਸੀਂ ਬੜੇ ਥਾਈਂ ਜਾਂਦੇ ਰਹੇ, ਸ਼ੇਖ ਫਤਿਹ ਵੀ ਅਸੀਂ ਰਾਤਾਂ ਝਾਕ ਕੇ ਆਏ ਤੇ ਉੱਥੋਂ ਵੀ ਝਾਕ ਕੇ।
ਵਾਹਿਗੁਰੂ।
ਦਰਬਾਰ ਸਾਹਿਬ ਵੀ ਬੜੇ ਅਸੀਂ ਰਾਤਾਂ ਝਾਕ ਕੇ। ਮੇਰਾ ਪੁੱਤ ਅੱਜ ਦੀ ਗੱਲ ਕਰਨੀ ਆ।
ਮਤਲਬ ਕਿੰਨਾ ਚਿਰ ਹੋ ਗਿਆ ਘਰੋਂ ਗਿਆ ਨੂੰ?
ਆ ਸੱਤਵਾਂ ਮਹੀਨਾ ਲੱਗ ਚੱਲਿਆ, 5 ਮਹੀਨੇ ਹੋ ਗਏ ਗਏ, 6।
ਵਾਹਿਗੁਰੂ।
ਤੇ ਦਰਸ਼ਨ ਨਹੀਂ ਦਿੰਦਾ, ਇੱਕ ਵੀ ਨਹੀਂ, ਕਿਤੇ ਨਹੀਂ ਲੱਭਦਾ ਨਹੀਂ ਆ।
ਜਦੋਂ ਕੋਈ ਫੋਨ ਫਾਨ ਕੋਈ ਆਇਆ ਹੋਵੇ, ਕਿਸੇ ਨੇ ਦੱਸਿਆ ਕੁਛ?
ਫੋਨ ਉਹਦੇ ਕੋਲ ਨਹੀਂ ਹੈਗਾ, ਕੱਖ ਨਹੀਂ ਹੈਗਾ, ਘਰੋਂ ਉਤਰਾ ਹੀ ਗਿਆ। ਮੈਨੂੰ ਆਂਦਾ ਮੈਂ ਚਰਚ ਚੱਲਿਆ ਵਾਂ ਗਮਟਾਲੇ, ਤੇ ਬਸ ਇਹੋ ਗੱਲ ਕਰਕੇ ਤੇ ਮੁੜ ਕੇ ਚਲ ਗਿਆ। ਪਤਾ ਨਹੀਂ ਕਿੱਥੇ ਜ਼ਿਆਦਾ ਦਰਬਾਰ ਸਾਹਿਬ ਰਹਿੰਦਾ ਸੀ।
ਇਹ ਕੋਈ ਮਾਤਾ ਜੀ ਕੋਈ
ਨਾ ਬਹਾਨਾ ਲਾ ਕੇ ਚਲ ਗਿਆ।
ਕੋਈ ਦਿਮਾਗੀ ਪ੍ਰੋਬਲਮ ਤੇ ਨਹੀਂ ਵੀਰ ਨੂੰ?
ਟੈਨਸ਼ਨ ਹੀ ਲੈ ਗਿਆ ਜ਼ਿਆਦਾ ਬੱਚਿਆਂ ਦੀ ਤੇ ਘਰ ਦੀ।
ਨਹੀਂ, ਬੱਚਿਆਂ ਦੀ ਕਾਹਦੀ ਟੈਨਸ਼ਨ?
ਬੱਚਿਆਂ ਦੀ ਤੇ ਇਹਨਾਂ ਦੀ ਲੈ ਗਏ, ਇਹ ਲੈ ਗਈ, ਪੇਕੇ ਲੈ ਗਈ ਇਹਦਾ ਇਰਾਦਾ।
ਅੱਛਾ, ਗੁੱਸੇ ਹੋ ਕੇ ਚਲੇ ਗਏ।
ਹਾਂ।
ਤੇ ਆ ਬੱਚੇ ਵੀ ਆ ਵੀਰ ਦੇ ਬੱਚੇ ਆ, ਪਰਿਵਾਰ ਵੀਰ ਦਾ ਹੈ?
ਸਮਾਨ ਸਮੂਨ ਲੈ ਗਿਆ। ਹਾਂਜੀ, ਉਹਦਾ ਪਰਿਵਾਰ।
ਆ ਵੇਖੋ ਵੀਰ, ਛੋਟੇ ਛੋਟੇ ਬੱਚੇ ਆ ਤੇ ਇਹਨਾਂ ਨੂੰ ਪਤਾ ਵੀ ਨਹੀਂ ਹੋਣਾ ਕਿ ਅੱਜ ਸਾਡਾ ਪਾਪਾ ਕਿੱਥੇ ਗਿਆ ਵਾ, ਕੀ ਗੱਲ ਵਾ।
ਹਾਂ। ਕਦੀ ਆਖ ਦਿੰਦੀ ਲੱਤ ਟੁੱਟ ਗਈ ਮੇਰੇ ਪਾਪਾ ਦੀ, ਮੇਰਾ ਪਾਪਾ ਆਊਗਾ ਸ਼ਾਮਾਂ ਨੂੰ, ਪਏ ਲਿਖੇ ਕੰਮ ਤੇ ਗਿਆ ਵਾ। ਕਦੀ ਕੁਛ ਦੱਸਦੀ ਆ ਵਿਚਾਰੀ।
ਵਾਹਿਗੁਰੂ ਵਾਹਿਗੁਰੂ। ਮੈਂ ਵੀਰੋ ਇਸ ਮਾਂ ਦੇ ਹੰਝੂਆਂ ਦਾ ਤੁਹਾਨੂੰ ਸਾਰੀ ਸੰਗਤ ਨੂੰ ਵਾਸਤਾ ਪਾ ਰਿਹਾ ਵਾਂ। ਇੱਕ ਵੀਡੀਓ ਨਿੱਕਰੀ ਚੰਗੀ ਤਰ੍ਹਾਂ ਫੋਟੋ ਨੂੰ ਵੇਖ ਲਿਓ। ਕਿਸੇ ਵੀ ਭਰਾ ਨੂੰ, ਭੈਣ ਨੂੰ ਇਸ ਵੀਰ ਬਾਰੇ ਕੋਈ ਮਾਸਾ ਜਿੰਨੀ ਵੀ ਕੋਈ ਨੌਲੇਜ ਮਿਲੇ, ਆ ਥੱਲੇ ਨੰਬਰ ਲਿਖਿਆ, ਠੀਕ ਹੈ ਜੀ। ਇਹ ਤੁਹਾਨੂੰ ਇਹਨਾਂ ਬੱਚਿਆਂ ਦਾ ਵਾਸਤਾ, ਮਾਂ ਦੀ ਮਮਤਾ ਦਾ ਵਾਸਤਾ, ਇਸ ਭੈਣ ਦੇ ਸੁਹਾਗ ਦਾ ਵਾਸਤਾ, ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਹੈ, ਕਿਉਂਕਿ ਵੀਰੋ ਤੁਹਾਨੂੰ ਵੀ ਪਤਾ ਵਾ ਕਿ ਪੁੱਤਾਂ ਦੇ ਦੁੱਖ ਕਿੱਡੇ ਹੁੰਦੇ ਆ। ਜਿਨ੍ਹਾਂ ਦੇ ਤੁਰ ਜਾਂਦੇ ਉਹਨਾਂ ਦੇ ਸਬਰ ਕਰਨਾ ਹੀ ਕਰਨਾ, ਪਰ ਜਿਹਦੀ ਮਾਤਾ ਦਾ ਪੁੱਤ ਗਿਆ ਵਾ, ਉਹਨੂੰ ਇਹ ਪਤਾ ਹੀ ਨਹੀਂ ਆ ਵੀ ਉਹ ਵਿਚਾਰੇ ਨੇ ਅੱਜ ਰੋਟੀ ਖਾਧੀ ਹੋਊਗੀ ਕਿ ਨਹੀਂ ਖਾਧੀ ਹੋਣੀ, ਜਾਂ ਅੱਜ ਵਿਚਾਰੇ ਨੂੰ ਬਿਸਤਰ ਮਿਲਿਆ ਹੋਊਗਾ, ਛੱਤ ਮਿਲੀ ਹੋਊਗੀ ਕਿ ਨਹੀਂ ਮਿਲੀ ਹੋਊਗੀ। ਪਤਾ ਇਦਾਂ ਤੇ ਬੜਾ ਆਉਂਦਾ ਹੋਊਗਾ ਵੀ ਪਤਾ ਨਹੀਂ ਅੱਜ ਕਿੱਥੇ ਹੋਊਗਾ।
ਕੰਮ ਕਰਦੀ ਮੈਂ, ਗੋਹਾ ਕਰਦੀ ਤੇ ਮੈਂ ਰਾਤ ਦਿਨੇ ਰੋਂਦੀ ਆ ਗੋਹਾ ਚੁੱਕ ਕੇ ਵੀ ਸਿਰ ਤੇ। ਇਹਨਾਂ ਨੂੰ ਨੀ ਕੋਈ ਪਤਾ ਕੀ ਕਰਦੀ, ਆਪੇ ਚੁੱਪ ਕਰ ਜਾਂਦੀ, ਆਪੇ ਰੋ ਲੈਂਦੀ ਦਿਨੇ ਸੁੱਖ
ਹਾਏ, ਮਾਤਾ ਕਹਿੰਦੀ ਹੈ ਕਿ ਮੈਂ ਲੁਕ ਲੁਕ ਕੇ ਰੋਨੀ ਆ, ਇਹਨਾਂ ਨੂੰ ਪਤਾ ਨਹੀਂ ਲੱਗਣ ਦਿੰਦੀ ਕਿ ਮੇਰਾ ਦਿਲੋਂ ਢਿੱਡ ਕਿੰਨਾ ਦੁਖੀ ਆ ਤੇ ਮੈਂ ਕਿੰਨਾ ਵਕਤ ਝੱਲ ਰਹੀ ਆ।
ਕਿੱਥੇ ਮੇਰਾ ਵੀਰ ਰੋਟੀ ਖਾਂਦਾ, ਉਹ ਕਿਤੇ ਚਾਹ ਪੀਂਦਾ, ਕਿਤੇ ਲੀੜਾ ਲੈਂਦਾ। ਮੈਨੂੰ ਇੱਕ ਵਾਰ ਦੱਸ ਦੇ, ਮੈਂ ਲੀੜਾ ਦੇ ਆਵਾਂ।
ਮੈਂ ਤਾਂ ਆਵਾਜ਼ ਮਾਰਾਂ ਕੀਤਾ, ਤੇਰੀ ਵੀਡੀਓ ਵੇਂਹਦਾ ਹੋਵੇ ਕਿਤੇ, ਕਹਿ ਉਹਨੂੰ।
ਹਾਏ, ਮੇਰਾ ਵੀਰ ਪਤਾ ਨਹੀਂ ਮੇਰੇ ਨਾਲ ਕਾਹਦੇ ਤੋਂ ਗੁੱਸੇ ਹੋ ਗਿਆ। ਅਸੀਂ ਤੇ ਮਾਰਿਆ ਵੀ ਨਹੀਂ, ਕੁੱਟਿਆ ਵੀ ਨਹੀਂ, ਅਸੀਂ ਝਿੜਕਿਆ ਵੀ ਨਹੀਂ, ਆਪ ਰੋਟੀਆਂ ਪਕਾ ਪਕਾ ਖਲਾਉਂਦੀ ਆ। ਪਿਓ ਨੂੰ ਆਂਦਾ ਮੈਂ ਭਗਤੀ ਕਰਦਾ, ਮੈਂ ਰੋਟੀ 7 ਦਿਨ ਪਹਿਲਾਂ ਹੀ ਛੱਡ ਦਿੱਤੀ।
ਕਿੱਦਾਂ ਕਿੱਦਾਂ?
ਪਿਓ ਨੂੰ ਆਂਦਾ ਮੈਂ ਭਗਤੀ ਕਰਦਾ ਤੇ ਉਹ ਆਂਦਾ ਤੂੰ ਜੀਆ ਜੰਤ ਕੱਢ ਕੇ ਤੇ ਪਰ ਹੁਣ ਤੂੰ ਭਗਤੀ ਕਰਦਾ ਵਾ।
ਅੱਛਾ।
ਆਂਦਾ ਨਹੀਂ, ਮੈਂ ਭਗਤੀ ਕਰਨ ਡਿਆ ਪਿਆ।
ਫੋਨ ਆਇਆ ਉਹਨੂੰ ਕੋਈ? ਕਿੱਦਾਂ ਪਤਾ?
ਨਾ, ਘਰੇ ਹੀ ਆਂਦਾ।
ਅੱਛਾ, ਘਰੇ ਹੀ ਉਦੋਂ ਜਾਣ ਤੋਂ ਪਹਿਲਾਂ?
ਹਾਂ, ਜਾਣ ਤੋਂ ਪਹਿਲਾਂ।
ਮਤਲਬ ਕੋਈ ਦਿਮਾਗੀ ਖੁਰੀ ਕੋਈ ਪ੍ਰੋਬਲਮ ਆਈ ਫਿਰ ਜਾਂ ਕੋਈ ਹਨਾ?
ਟੈਨਸ਼ਨ ਹੀ ਲੈ ਗਿਆ।
ਟੈਨਸ਼ਨ ਆ ਗਈ ਆ।
ਟੈਨਸ਼ਨ ਜ਼ਿਆਦਾ ਚੁੱਕ ਗਿਆ ਵਾ ਜ਼ਿਆਦਾ।
ਗੱਲ ਵੀਰੇ ਇਹ ਹੋਈ ਕਿ ਭੈਣ, ਚਲੋ ਘਰਾਂ 'ਚ ਕੋਈ ਸੌ ਨਾਰਾਜ਼ਗੀਆਂ ਚੱਲਦੀਆਂ ਵਾ, ਭੈਣ ਨਾਰਾਜ਼ ਹੋ ਗਈ, ਆਪਣੇ ਪੇਕੇ ਗਈ ਆ।
ਚਲੋ ਹੋ ਜਾਂਦੇ ਨਾਰਾਜ਼।
ਹਾਂਜੀ, ਤੇ ਉਹਦੀ ਜ਼ਿਆਦਾ ਟੈਨਸ਼ਨ ਲੈ ਗਿਆ, ਥੋੜਾ ਜਿਹਾ ਮੈਂਟਲੀ ਥੋੜਾ ਜਿਹਾ ਡਿਸਟਰਬ ਹੋ ਗਿਆ।
ਨਹੀਂ ਜਾਣਾ, ਨਹੀਂ ਵਾਪਸ ਆਉਣਾ ਕਿ ਨਹੀਂ, ਇਹ ਸਮਾਨ ਥੋੜਾ ਜਿਹਾ ਚੁੱਕ ਕੇ ਲੈ ਗਈ।
ਵਾਹਿਗੁਰੂ। ਉਹ ਵਿਚਾਰੀ ਵਾਪਸ ਆ ਗਈ ਹੈ ਤੇ ਪਤੰਦਰਾ ਤੂੰ ਘਰੋਂ ਚਲੇ ਗਿਆ। ਆ ਵੇਖ ਤੇਰੇ ਨਿੱਕੇ ਨਿੱਕੇ ਬੱਚੇ, ਜੇ ਮੇਰਾ ਭਰਾ ਮੇਰੀ ਵੀਡੀਓ ਦੇਖਦਾ ਹੋਵੇ
ਲੋਹੜੀ ਵਾਲੇ ਦਿਨ ਵੀ ਬੜਾ ਰੋਏ ਆ ਤੇ ਸਾਡਾ ਪਾਪਾ ਸਾਡਾ ਪਾਪਾ ਨਹੀਂ ਆਇਆ ਹਾਲੇ।
ਕਿੱਦਾਂ ਕਿੱਦਾਂ ਮਾਤਾ ਜੀ? ਕਿੱਦਣ ਕਹਿੰਦੇ ਸੀਗੇ?
ਲੋਹੜੀ ਵਾਲੇ ਦਿਨ।
ਕੀ ਕਹਿੰਦੇ ਸੀ ਲੋਹੜੀ ਵਾਲੇ ਦਿਨ?
ਆਂਦੇ ਸਾਡਾ ਪਾਪਾ ਨਹੀਂ ਹੈਗਾ ਘਰ, ਕੰਮ ਤੋਂ ਆਊਗਾ। ਕੁੜੀ ਜ਼ਿਆਦਾ ਹੀ ਕਰਦੀ ਆ।
ਵਾਹਿਗੁਰੂ। ਇਹ ਬੱਚੇ ਬੋਲਦੇ ਆ? ਕੀ ਨਾਂ ਬੇਟਾ ਜੀ ਤੁਹਾਡਾ? ਕੀ ਨਾਂ ਤੁਹਾਡਾ?
ਸਹਿਜਪ੍ਰੀਤ ਸਿੰਘ।
ਸਹਿਜਪ੍ਰੀਤ ਸਿੰਘ। ਪਾਪਾ ਕਿੱਥੇ ਗਏ ਆ?
ਕੰਮ ਤੇ।
ਕੰਮ ਤੇ ਗਏ ਆ? ਕਿੱਦਣ ਦੇ ਗਏ ਆ?
ਪਤਾ ਨਹੀਂ।
ਹੁਣ ਪਾਪਾ ਨੂੰ ਕਹਿ, ਪਾਪਾ ਵਾਹਵਾ ਦਿਨ ਹੋ ਗਏ ਆ ਘਰੋਂ ਗਿਆ ਨੂੰ, ਹੁਣ ਘਰੇ ਆ ਜਾਓ। ਅਸੀਂ ਤੁਹਾਨੂੰ ਮਿਲਣਾ ਵਾ, ਅਸੀਂ ਤੁਹਾਡੇ ਨਾਲ ਜੱਫੀ ਪਾਉਣੀ, ਤੁਹਾਨੂੰ ਹਾਂ ਕਰਨੀ ਆ। ਕਹਿ, ਪਾਪਾ ਤੇਰੇ ਵੇਖਣ ਡਏ।
ਇਹ ਰਹਿੰਦੇ ਨਹੀਂ ਇੱਕ ਮਿੰਟ ਵੀ ਚੁੱਪ।
ਕਹਿ ਪਾਪਾ ਆ ਜਾਓ, ਜਲਦੀ ਘਰੇ ਆ ਜਾਓ, ਹੁਣ ਸਾਡਾ ਜੀ ਨਹੀਂ ਲੱਗਦਾ। ਕਹਿ।
ਕਹਿ ਦੇ।
ਤੇਰੀ ਪਾਪਾ ਨੂੰ ਆਵਾਜ਼ ਦੋ ਕਿ ਪਾਪਾ ਆ ਜਾ।
ਵਾਹਿਗੁਰੂ। ਵੇਖੋ ਵੀਰ, ਕਈਆਂ ਨੂੰ ਤੇ ਰੱਬ ਦਿੰਦਾ ਨਹੀਂ ਹੈ ਹਨਾ, ਪਰ ਉਹਦਾ ਪਤਾ ਨਹੀਂ ਮਾਤਾ ਜੀ, ਆਪਾਂ ਉਹਦਾ ਕਸੂਰ ਵੀ ਨਹੀਂ ਕਰਦੇ ਹਨਾ, ਜਿਵੇਂ ਤੁਸੀਂ ਕਹਿੰਦੇ ਵੀ ਉਹ ਕਹਿੰਦਾ ਮੈਂ ਭਗਤੀ ਕਰ ਰਿਹਾ ਵਾਂ ਹਨਾ, ਹੋ ਸਕਦਾ ਦਿਮਾਗੀ ਉਹਨੂੰ ਵਿਚਾਰੇ ਨੂੰ ਕੋਈ ਪ੍ਰੋਬਲਮ ਆ ਗਈ ਹੋਵੇ।
ਜ਼ਿਆਦਾ ਲੈ ਗਿਆ, ਟੈਨਸ਼ਨ ਲੈ ਗਿਆ।
ਹਾਂ, ਜਾਣਾ ਪਾਪਾ ਕੋਲ? ਜੀ ਲੱਗਦਾ ਪਾਪਾ ਬਿਨਾ? ਨਹੀਂ ਲੱਗਦਾ? ਵਾਹਿਗੁਰੂ। ਆਹ ਵੇਖੋ ਵਿਚਾਰੀ ਭੈਣ ਵੀ ਰੋ ਰਹੀ ਆ, ਮਾਂ ਦੀ ਅੱਖਾਂ 'ਚ ਵੀ ਹੰਝੂ ਆ ਤੇ ਮਾਂ ਦੀਆਂ ਤੇ ਭੈਣ ਦੀ ਅੱਖਾਂ 'ਚ ਹੰਝੂ ਤੇ ਆਉਣੇ ਹੀ ਆਉਣੇ। ਜਿਹੜੇ ਮੇਰੇ ਵੀਰ ਭਰਾ ਭੈਣਾਂ ਲਾਗੇ ਖੜੀਆਂ ਵਾ, ਉਹਨਾਂ ਦੀਆਂ ਅੱਖਾਂ 'ਚ ਵੀ ਤੁਹਾਨੂੰ ਪਤਾ ਹੋਵੇ ਹੰਝੂ ਆ ਗਏ। ਮੈਂ ਵੀਰ ਨੂੰ ਕਹਿੰਦਾ ਇੱਕ ਵਾਰੀ ਕੈਮਰਾ ਕਰਕੇ ਵਿਖਾ ਦੇ ਵੀ ਸਾਰਾ ਪਿੰਡ ਵੀਰ ਦੀ ਉਡੀਕ ਕਰ ਰਿਹਾ, ਵੀਰਾ ਤੇਰੀ ਉਡੀਕ ਕਰ ਰਿਹਾ। ਤੇ ਜੇਕਰ ਮੇਰੀ ਵੀਡੀਓ ਕੋਈ ਭਰਾ ਵੇਖਦਾ ਹੋਵੇ, ਜਾਂ ਹੋ ਸਕਦਾ ਇਹੋ ਵੀਰ, ਜੇ ਵੀਰ ਤੂੰ ਮੇਰੀ ਵੀਡੀਓ ਵੇਖਦਾ ਵਾ ਤੇ ਤੈਨੂੰ ਤੇਰੇ ਬੱਚਿਆਂ ਦਾ ਵਾਸਤਾ, ਤੈਨੂੰ ਤੇਰੀ ਮਾਂ ਦਾ ਵਾਸਤਾ, ਮੇਰਾ ਵੀਰ ਘਰੇ ਆ ਜਾ।
ਤੇ ਜੇਕਰ ਕੋਈ ਭੈਣ ਜਾਂ ਕੋਈ ਵੀਰ ਇਸ ਵੀਰ ਬਾਰੇ ਕੋਈ ਵੀ ਜਾਣਕਾਰੀ ਰੱਖਦਾ ਹੋਵੇ ਤਾਂ ਸਾਡਾ ਸਕਰੀਨ ਦੇ ਉੱਪਰ ਵੀ ਨੰਬਰ ਦਿੱਤਾ ਵਾ, ਸੁਸਾਇਟੀ ਦਾ ਵੀ ਦਿੱਤਾ ਵਾ ਤੇ ਇਹਨਾਂ ਦਾ ਵੀ ਦਿੱਤਾ ਵਾ। ਤੇ ਮੈਂ ਇੱਕ ਵੀਰ ਨੂੰ ਗੱਲ ਕਹਿਣੀ ਚਾਹਾਂਗਾ ਕਿ ਵੀਰੇ, 100 ਗੁੱਸੇ ਨਾਰਾਜ਼ਗੀਆਂ ਹੋ ਜਾਂਦੀਆਂ ਵਾ ਘਰੇ। ਜੇਕਰ ਤੂੰ ਆਪਣੇ ਪਰਿਵਾਰ ਨੂੰ ਨਹੀਂ ਮਿਲਣਾ ਚਾਹੁੰਦਾ ਤੇ ਮੇਰਾ ਨੰਬਰ ਉੱਪਰ ਸਕਰੀਨ ਦੇ ਉੱਪਰ ਦਿੱਤਾ ਵਾ, ਠੀਕ ਹੈ ਜੀ। ਆਪਣੀ ਸੰਸਥਾ ਵੀ ਹੈ ਪਿੰਡ ਮਰਹਾਣੇ ਦੇ ਵਿੱਚ। ਤੇ ਜੇਕਰ ਤੂੰ ਪਰਿਵਾਰ ਨੂੰ ਨਹੀਂ ਮਿਲਣਾ ਚਾਹੁੰਦਾ, ਕਮ ਸੇ ਕਮ ਸਾਡੇ ਨਾਲ ਹੀ ਫੋਨ ਤੇ ਗੱਲ ਕਰ ਲੈ ਮੇਰਾ ਭਰਾ। ਤੇ ਜੇਕਰ ਨਹੀਂ ਵੀ ਘਰੇ ਆਉਣਾ ਚਾਹੁੰਦਾ, ਇੱਕ ਵਾਰੀ ਇਹਨਾਂ ਨੂੰ ਫੋਨ ਲਾ ਕੇ ਦੱਸ ਤੇ ਦੇ, ਮੈਂ ਹੈਗਾ ਵਾਂ, ਮੈਂ ਕਿੱਥੇ ਆ, ਮੈਂ ਕੀ ਕਰ ਰਿਹਾ ਵਾਂ। ਇਹਨਾਂ ਨੂੰ ਇਹ ਤੇ ਟੈਨਸ਼ਨ ਖਤਮ ਹੋ ਜਾਏ ਕਿ ਸਾਡਾ ਪੁੱਤ ਤੁਰਿਆ ਫਿਰਦਾ ਵਾ, ਸਾਡਾ ਪੁੱਤ ਇੱਥੇ ਸਹੀ ਸਲਾਮਤ ਆ। ਕਿਉਂਕਿ ਮਾਂ ਦੇ ਦਿਮਾਗ ਦੇ ਵਿੱਚ ਜਦੋਂ ਪੁੱਤ ਇੱਕ ਦਿਨ ਵੀ ਨਾ ਘਰ ਆਵੇ ਤੇ ਮਾਂ ਦੇ ਦਿਮਾਗ ਦੇ ਵਿੱਚ ਬਹੁਤ ਖਿਆਲ ਆਉਂਦੇ ਆ ਕਿ ਮੇਰਾ ਪੁੱਤ ਪਤਾ ਨਹੀਂ ਹਾਏ ਕਿੱਥੇ ਹੋਊਗਾ, ਕੀ ਕਰਨ ਡਿਆ ਹੋਊਗਾ, ਕਿਤੇ 100 ਪ੍ਰੋਬਲਮ ਆਉਂਦੀ ਹੈ ਮਾਂ ਨੂੰ। ਤੇ
ਮਤਲਬ ਏਦਾਂ ਹੀ ਥੋੜੀ ਜਿਹੀ ਲੜਾਈ ਹੋਈ ਸੀ ਘਰੇ।
ਹਾਂਜੀ।
ਤੇ ਰਾਤ ਲੜਾਈ ਹੋਈ, ਸਵੇਰੇ ਮੈਂ ਆਪਣੇ ਪੇਕੇ ਚਲ ਗਈ। ਪੂਰਾ ਇੱਕ ਮਹੀਨਾ ਉੱਥੇ ਰਹੀ। ਤੇ ਉਸ ਤੋਂ ਬਾਅਦ ਇਹਨਾਂ ਦਾ ਮੰਮੀ ਹੁਣਾਂ ਦਾ ਫੋਨ ਆਇਆ ਵੀ ਗੁਰਜੰਟ ਇੱਥੇ ਆਇਆ ਆ। ਤੇ ਮੈਂ ਕਿਹਾ ਨਹੀਂ, ਇੱਥੇ ਨਹੀਂ ਆਇਆ। ਤੇ ਉਹ ਕਹਿੰਦੇ ਉਹ ਤੇ 2 ਦਿਨ ਹੋ ਗਏ ਘਰੇ ਨਹੀਂ ਹੈਗਾ। ਤੇ ਇਹੀ ਬਸ ਉਦੋਂ ਦਾ ਉਹ 22 ਅਗਸਤ ਦਾ ਘਰੋਂ ਗਿਆ ਕਿਤੇ। ਤੇ ਉਹ ਕਹਿੰਦੇ ਸੀ ਆਇਆ ਹੀ ਨਹੀਂ ਘਰ।
ਵਾਹਿਗੁਰੂ। ਵੇਖ ਲਾ ਵੀਰ, ਤੂੰ ਜਿਹਦਾ ਕਰਕੇ ਘਰੋਂ ਡਰ ਕੇ ਗਿਆ ਵਾ ਕਿ ਮੇਰੀ ਘਰ ਵਾਲੀ ਨੇ ਹਾਏ ਆਉਣਾ ਨਹੀਂ ਆ, ਪਤੰਦਰਾ ਤੇਰੀ ਵਾਈਫ ਤੇਰੀ ਆ ਗਈ ਹੈ, ਤੇਰੇ ਬੱਚੇ ਆ ਗਏ, ਕਿੱਡਾ ਸੋਹਣਾ ਤੇਰਾ ਪਰਿਵਾਰ ਵਾ, ਤੇ ਹੁਣ ਤੂੰ ਹੀ ਗਵਾਚ ਗਿਆ ਵਾ, ਤੇਰਾ ਹੀ ਨਹੀਂ ਪਤਾ ਲੱਗ ਰਿਹਾ ਕਿੱਥੇ ਆ ਤੂੰ, ਹਨਾ? ਤੇ ਜ਼ਿਆਦਾ ਨਹੀਂ ਤਾਂ ਆਪਣੇ ਵਾਈਫ ਦਾ ਨਹੀਂ ਤਾਂ ਆਪਣੇ ਬੱਚਿਆਂ ਦਾ ਕਰਕੇ ਮੇਰਾ ਭਰਾ ਆ ਜਾ। ਵਾਹਿਗੁਰੂ। ਭੈਣ, ਤੂੰ ਵੀ ਇੱਕ ਬੇਨਤੀ ਕਰ ਕਿ ਵੀਰ ਵੀ ਮੈਂ ਤੇ ਜੋ ਵੀ ਗਲਤੀ ਹੋਈ ਮੈਂ ਮਾਫੀ ਮੰਗਦੀ ਹਾਂ।
ਜੋ ਵੀ
ਇੱਕ ਮਿੰਟ ਮੈਨੂੰ ਬੋਲ ਲੈਣ ਦੇ। ਕੱਟ ਲਈ, ਕੱਟ ਲਈ ਮਾੜੀ ਜਿਹੀ।
ਜੋ ਵੀ ਸਾਡੇ 'ਚ ਲੜਾਈ ਝਗੜੇ ਹੋਏ, ਉਹ ਮਤਲਬ ਜੋ ਵੀ ਆ ਉਹ ਮਾਫ ਕਰ। ਜੋ ਵੀ ਹੁਣ ਬੱਚੇ ਰਾਤ ਨੂੰ ਰੋਜ਼ ਰਾਤ ਕਹਿੰਦੇ ਆ ਕਿ ਪਾਪਾ ਨੇ ਕਦੋਂ ਆਉਣਾ, ਪਾਪਾ ਨੇ ਕਦੋਂ ਆਉਣਾ। ਸਾਡੇ ਕਰਕੇ ਨਹੀਂ ਤਾਂ ਘੱਟੋ ਘੱਟ ਬੱਚਿਆਂ ਨੂੰ ਵੇਖ ਕੇ ਆ ਜਾ। ਜੋ ਵੀ ਆ ਬੱਚਿਆਂ ਦੀ ਜ਼ਿੰਦਗੀ, ਸਾਡੀ ਜ਼ਿੰਦਗੀ ਤੇਰੇ ਨਾਲ ਹੀ ਆ, ਇਕੱਲਿਆਂ ਦੀ ਕੋਈ ਜ਼ਿੰਦਗੀ ਨਹੀਂ ਆ।
ਵਾਹਿਗੁਰੂ। ਕੋਈ ਨੀ ਭੈਣ, ਰੋ ਨਾ, ਵਾਹਿਗੁਰੂ ਮਿਹਰ ਕਰੇ, ਅਰਦਾਸ ਕਰਿਆ ਕਰ, ਗੁਰੂ ਘਰ ਜਾਇਆ ਕਰ ਤੇ ਜ਼ਰੂਰ ਤੇਰਾ ਪਤੀ ਪਰਮੇਸ਼ਰ ਜ਼ਰੂਰ ਅੱਜ ਨਹੀਂ ਤੇ ਕੱਲ ਨੂੰ, ਕੱਲ ਨੂੰ ਨਹੀਂ ਤੇ ਪਰਸੋਂ ਜ਼ਰੂਰ ਇੱਕ ਦਿਨ ਘਰੇ ਆਊਗਾ। ਪਾਠ ਕਰਿਆ ਕਰ, ਕਰਦੀ ਹੁੰਦੀ ਪਾਠ ਮੇਰੀ ਭੈਣ? ਅਰਦਾਸ ਕਰਿਆ ਕਰ ਗੁਰੂ ਘਰ ਜਾ ਕੇ, ਰੱਬ ਤੇ ਮੁਰਦਿਆਂ ਦੇ ਵਿੱਚ ਜਾਨ ਪਾ ਦਿੰਦਾ ਤੇ ਫਿਰ ਤੇਰਾ ਪਤੀ ਪਰਮੇਸ਼ਰ ਰੁੱਸ ਕੇ ਗਿਆ ਘਰੋਂ, ਠੀਕ ਹੈ? ਵਾਹਿਗੁਰੂ ਮਿਹਰ ਕਰੇ। ਮਾਤਾ ਜੀ, ਜਦੋਂ ਆਪਾਂ ਬਟੇ ਮੈਂ ਕਿਹਾ ਜਦੋਂ ਮਾਤਾ ਜੀ ਰਾਤ ਨੂੰ ਹੁੰਦੀ ਆ, ਸ਼ਾਮ ਹੁੰਦੀ ਆ, ਅੱਗੇ ਇਹ ਕੰਮ ਤੇ ਵੀਰ ਕਿੱਥੇ ਲੱਗਾ ਸੀਗਾ?
ਪਤਾ ਨਹੀਂ ਕਿੱਥੇ ਜਾਂਦਾ ਇਹ।
ਸਟੇਸ਼ਨ ਜਾਂਦਾ ਸੀਗਾ?
ਹਾਂ।
ਕਿੰਨੇ ਵਜੇ ਘਰੇ ਆਉਂਦਾ ਸੀਗਾ?
ਵੇਲੇ ਨਾਲ ਆ ਜਾਂਦਾ, 5:30 ਵਜੇ ਆ ਜਾਂਦਾ ਸੀ।
ਅੱਛਾ, ਤੇ ਹੁਣ ਜਦੋਂ 5 ਵੱਜਦੇ ਹੋਣਗੇ, ਭੁਲੇਖੇ ਤੇ ਪੈਂਦੇ ਹੋਣਗੇ।
ਬੜਾ ਜਦੋਂ ਗੱਡੀ ਲੰਘਦੀ ਤਾਂ ਉਹਨਾਂ ਦੀ ਤਾਂ ਵੇਖੀ ਜਾਂਦਾ, ਰੋਂਦੀ ਮੈਂ ਬੜਾ। ਮੇਰਾ ਵੀਰ ਇਹ ਗੱਡੀ ਤੇ ਚੜ੍ਹਦਾ ਸੀ, ਉਹ ਮੱਥਾ ਟੇਕ ਕੇ ਜਾਂਦਾ ਸੀ ਗੁਰਦੁਆਰੇ ਗੱਡੀ ਵਾਲਾ। ਉਹਦੇ ਕੋਲ ਜਿਹੜੀ ਜਗ੍ਹਾ ਤੇ ਜਾਂਦੀ, ਜਿੱਥੋਂ ਮੈਂ ਮੋੜਿਆ, ਉੱਥੇ ਵੀ ਰੋਂਦੀ ਰਹਿ ਜਾਂਦੀ। ਪਹਿਲਾਂ ਕਰ ਕੰਮ ਕਰਨਾ, 5:30 ਵਜੇ ਮੈਂ ਕੰਮ ਤੇ ਜਾਂਦੀ। ਕਦੀ ਕਿਸੇ ਕੋਲੋਂ ਮੈਂ ਝਿੜਕ ਨਹੀਂ ਲੈਣ ਦਿੱਤੀ ਆਪਣੇ ਵੀਰਾਂ ਨੂੰ, ਕਿਸੇ ਨੂੰ ਵੀ। ਉਹ ਤੇ ਕਿਤੇ ਜਾਂਦਾ ਨਹੀਂ, ਵਾਂਢੇ ਨਹੀਂ, ਨਾਨਕੇ ਆ ਝਬਾਲ, ਉੱਥੇ ਵੀ ਨਹੀਂ ਜਾਂਦਾ, ਕਿਤੇ ਨਹੀਂ ਜਾਂਦਾ। ਘਰ ਹੀ ਪਿਆ ਰਹੇ, ਪਤਾ ਨੀ ਕਿਉਂ ਛੱਡ ਕੇ ਚਲ ਗਿਆ ਸਾਨੂੰ।
ਵੀਰ, ਮੇਰਾ ਦਿਲ ਨਹੀਂ ਕਰਦਾ ਕਿ ਮੈਂ ਮਾਤਾ ਨੂੰ ਰਵਾਵਾਂ, ਮਾਤਾ ਨੂੰ ਦੁੱਖ ਦੇਵਾਂ, ਹਨਾ। ਪਰ ਜਿੰਨਾ ਚਿਰ ਮਾਤਾ ਦੀਆਂ ਆਂਦਰਾਂ ਉਸ ਵੀਰ ਤੱਕ ਨਹੀਂ ਪਹੁੰਚਦੀਆਂ, ਉਸ ਵੀਰ ਤੱਕ ਮਾਤਾ ਦੇ ਆਂਦਰਾਂ ਜਿਹੜੇ ਹਲੂਣੀਆਂ ਨਹੀਂ ਪਹੁੰਚਦੀਆਂ ਉਸ ਵੀਰ ਤੱਕ, ਤੇ ਮੈਨੂੰ ਇਹ ਆ ਕਿ ਹੋ ਸਕਦਾ ਕਿ ਉਹਦਾ ਦਿਲ ਨਾ ਵਲੂੰਧਰਿਆ, ਜਿੰਨਾ ਚਿਰ ਉਹਦਾ ਦਿਲ ਨਹੀਂ ਨਾ ਵਲੂੰਧਰਿਆ ਜਾਂਦਾ ਵੀਰ ਦਾ, ਮੈਨੂੰ ਇਹ ਆ ਕਿ ਹੋ ਸਕਦਾ ਉਹ ਆਵੇ ਨਾ ਵਾਪਸ। ਤੇ ਭਰਾਵਾ, ਤੇਰੇ ਅੱਗੇ ਹੱਥ ਜੋੜ ਕੇ ਬੇਨਤੀ ਆ, ਜ਼ਰੂਰ ਆਪਣੀ ਮਾਂ ਦੇ ਕੋਲ ਆ, ਆਪਣੇ ਪਰਿਵਾਰ ਦੇ ਕੋਲ ਆ, ਆਪਣੇ ਬੱਚਿਆਂ ਦੇ ਕੋਲ ਆ। ਤੇ ਇਹ ਬੱਚੇ ਆ ਜਿਹੜੇ, ਇਹ 100-100 ਅਰਦਾਸਾਂ ਕਰੀਏ, ਲੱਖ ਗੋਡੇ ਰਗੜੀਏ, ਮਾਥੇ ਰਗੜੀਏ, ਫਿਰ ਗੁਰੂ ਆਪਾਂ ਨੇ ਤੇ ਮਿਹਰ ਕਰਕੇ ਆਪਾਂ ਨੂੰ ਬੱਚੇ ਦਿੰਦਾ ਵਾ। ਕਿੱਡਾ ਸੋਹਣਾ ਤੇਰਾ ਪਰਿਵਾਰ ਆ ਮੇਰਾ ਵੀਰ। ਜਲਦੀ ਤੋਂ ਜਲਦੀ ਆਪਣੇ ਪਰਿਵਾਰ ਦੇ ਵਿੱਚ ਆ ਜਾ। ਵੇਖ ਲੈ, ਮਾਂ ਤੇਰੀ ਹਜੇ ਵੀ, ਮਾਂ ਨੂੰ ਤੇਰੀ ਨੂੰ ਭੁਲੇਖੇ ਪੈਂਦੇ ਆ। ਮਾਤਾ ਫਿਰ ਬੂਹਾ ਵੀ ਖੋਲ੍ਹ ਕੇ ਰੱਖਦੀ ਹੋਣੀ ਆ।
ਕੰਧਾਂ ਥਾਣੀ ਝਾਤੀਆਂ ਮਾਰਦੀ, ਕੁੱਤੇ ਭੌਂਕਦੇ ਤਾਂ ਭੱਜ ਕੇ ਆਉਂਦੀ ਮੈਂ, ਮੇਰਾ ਵੀਰ ਆ ਗਿਆ, ਬੂਹਾ ਖੋਲਾਂ।
ਵਾਹਿਗੁਰੂ। ਮਾਰ ਆਵਾਜ਼, ਬੋਲਣ ਕਹਿ ਕੇ ਪੁੱਤ ਜੀ।
ਜਿੱਥੇ ਕਿਤੇ ਹੈਗਾ, ਆ ਜਾ ਮੇਰਾ ਵੀਰ। ਕਾਲੂ ਆ ਜਾਵੇ।
ਵਾਹਿਗੁਰੂ। ਸੰਗਤ ਜੀ।
ਪੁੱਤ ਰੱਖੇ ਸਾਹਿਬ, ਨਾ ਕਿਸੇ ਦੀ ਝਿੜਕੀ ਲੈਣ ਦਿੰਦੇ, ਨਾ ਖਾਣ ਨੂੰ ਇਹਨਾਂ ਨੂੰ ਕਿਸੇ ਕੋਲੋਂ ਮੰਗਣ ਦਿੰਦੀ। ਆਪ ਕਰ ਕਰਕੇ ਖਵਾਉਂਦੀ, ਵੰਡ ਵੰਡ ਸੌਦੇ ਦਿੰਦੀ ਹਾਂ। ਕਾਹਦੇ ਤੋਂ ਚਲ ਗਿਆ, ਦੁਖੀ ਹੋ ਗਏ। ਅੰਦਰ ਹੀ ਬਹਿ ਕੇ ਰਹਿ, ਖਾ ਲੈਂਦਾ, ਮੈਂ ਤੈਨੂੰ ਪਕਾ ਪਕਾ ਦਿੰਦੀ।
ਸੰਗਤ ਜੀ, ਵੀਡੀਓ ਬਣਾ ਕੇ, ਵੀਡੀਓ ਪਾ ਕੇ ਅਸੀਂ ਆਪਣਾ ਫਰਜ਼ ਪੂਰਾ ਕਰ ਦਿੱਤਾ। ਹੁਣ ਤੁਹਾਡਾ ਫਰਜ਼ ਵਾ ਕਿ ਇਸ ਵੀਡੀਓ ਨੂੰ ਘਰ ਘਰ ਤੱਕ ਪਹੁੰਚਾਇਓ, ਇਸ ਵੀਡੀਓ ਨੂੰ ਹਰ ਮੋਬਾਈਲ ਤੱਕ ਪਹੁੰਚਾਇਓ ਤੇ ਹੋ ਸਕਦਾ ਵਾ ਤੁਹਾਡੀ ਇੱਕ ਵੀਡੀਓ ਸ਼ੇਅਰ ਕੀਤਿਆਂ ਇਸ ਮਾਤਾ ਦਾ ਘਰੋਂ ਗਿਆ ਪੁੱਤ ਵਾਪਸ ਆ ਜੇ। ਹੁਣ ਇਹ ਬੇਨਤੀ ਤੁਹਾਡੇ ਅੱਗੇ ਆ, ਇਹ ਤੁਹਾਡੀ ਜ਼ਿੰਮੇਵਾਰੀ ਆ। ਤੇ ਚਲੋ, ਤੁਹਾਨੂੰ ਤੁਹਾਡੇ ਪਰਿਵਾਰਾਂ ਦਾ ਵਾਸਤਾ, ਤੁਹਾਡੇ ਬੱਚਿਆਂ ਦਾ ਵਾਸਤਾ, ਤੁਹਾਨੂੰ ਹੋ ਸਕਦਾ ਇਹਨਾਂ ਬੱਚਿਆਂ ਦੇ ਵਿੱਚ ਆਪਣੇ ਬੱਚੇ ਦਿਖਣ, ਇਸ ਮਾਂ ਦੇ ਵਿੱਚੋਂ ਆਪਣੀ ਮਾਂ ਦਿਖੇ, ਕਿਉਂਕਿ ਜਿਨ੍ਹਾਂ ਦੇ ਪੁੱਤ ਗਏ ਆ ਉਹਨਾਂ ਨੂੰ ਪਤਾ ਵਿਛੋੜਾ ਕੀ ਹੁੰਦਾ ਵਾ। ਸੋ ਇਸ ਮਾਂ ਦੇ ਵਾਸਤੇ, ਇਸ ਭੈਣ ਦੇ ਵਾਸਤੇ ਜਰੂਰ ਵੀਡੀਓ ਨੂੰ ਸ਼ੇਅਰ ਕਰਿਓ। ਹੋ ਸਕਦਾ ਤੁਹਾਡੀ ਸ਼ੇਅਰ ਕੀਤਾ ਇਸ ਮਾਂ ਦਾ ਪੁੱਤ ਘਰ ਵਾਪਸ ਆ ਜੇ। ਤੇ ਹਾਂਜੀ ਬਾਪੂ ਜੀ, ਕੀ ਕਹਿੰਦੇ ਤੁਸੀਂ?
ਮੈਂ ਕਹਿੰਦਾ ਵਿਚਾਰਾ ਕਿਤੇ ਬੰਦੀ ਹੋਵੇ।
ਹਾਂਜੀ।
ਬੰਦੀ ਕਿਤੇ ਬੱਧਾ ਬੁੱਧਾ ਹੋਵੇ ਜੇ।
ਹਾਂਜੀ।
ਉਹ ਕਰਦੇ।
ਦੱਸੋ ਨਾ, ਬੋਲੋ, ਤੁਸੀਂ ਬੋਲੋ, ਗੱਲ ਨਹੀਂ।
ਉਹਨਾਂ ਨੂੰ ਕਹਿ ਦੋ।
ਇਹ ਵੀਰ ਜੀ ਕਹਿ ਰਿਹਾ ਕਿ ਕਿਸੇ ਵੀ ਵੀਰ ਭਰਾ ਨੇ ਜੇਕਰ ਹੋ ਸਕਦਾ ਇਹਨੂੰ ਬੰਦੀ ਬਣਾ ਕੇ ਰੱਖਿਆ ਹੋਵੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ 100 ਕਲਯੁਗ ਚੱਲਦਾ ਵਾ। ਜਿਵੇਂ ਆਪਾਂ ਕਈਆਂ ਨੂੰ ਮੰਦਬੁੱਧੀਆਂ ਨੂੰ ਛੁਡਵਾਉਂਦੇ ਆ, ਕਿਉਂਕਿ ਜਿਵੇਂ ਵੀਰ ਕਹਿ ਰਿਹਾ ਸੀਗਾ ਕਿ ਮੈਂ ਭਗਤੀ ਕਰਨੀ ਆ, ਮੈਂ ਚੱਲ ਜਾਣਾ ਵਾ, ਹੋ ਸਕਦਾ ਕੋਈ ਮੈਂਟਲੀ ਅਪਸੈਟ ਥੋੜੀ ਪ੍ਰੋਬਲਮ ਆ ਗਈ ਹੋਵੇ, ਭੈਣ ਦਾ ਕੋਈ ਦੁਬੱਕਾ ਬਿਠਾ ਲਿਆ ਹੋਵੇ। ਸੋ ਮੇਰੇ ਵੀਰੋ ਵੀ ਧਿਆਨ ਰੱਖਿਓ ਕਿ ਕਿਸੇ ਨੇ ਵੀ ਜੇਕਰ ਉਹ ਵੀਰ ਨੂੰ ਗੁਲਾਮ ਬਣਾ ਕੇ ਰੱਖਿਆ ਹੋਵੇ ਜਾਂ ਉਹਨੂੰ ਧੱਕੇ ਨਾਲ ਆਪਣੇ ਕੋਲ ਰੱਖਿਆ ਹੋਵੇ, ਤਾਂ ਵੀ ਬੇਨਤੀ ਆ ਕਿ ਧਿਆਨ ਰੱਖਿਓ ਇਸ ਚੀਜ਼ ਦਾ। ਤੇ ਜਦੋਂ ਵੀ ਕੋਈ ਇਨਫੋਰਮੇਸ਼ਨ ਮਿਲੇ, ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਇਸ ਮਾਤਾ ਦਾ ਪਿੰਡ ਮੈਂ ਦੁਬਾਰਾ ਦੱਸ ਦਿੰਦਾ ਵਾਂ ਕਿ ਪਿੰਡ ਠੱਠਾ, ਜ਼ਿਲ੍ਹਾ ਤਰਨਤਾਰਨ ਸਾਹਿਬ। ਜਦੋਂ ਆਪਾਂ ਜਾਈਦਾ ਵਾ ਤਾਂ ਝਬਾਲ ਤੋਂ ਜਾਈਦਾ ਵਾ, ਬਾਬਾ ਬੁੱਢਾ ਸਾਹਿਬ ਜਾਈਦਾ ਵਾ ਤੇ ਮੇਨ ਰੋਡ ਤੇ ਪਿੰਡ ਆਉਂਦਾ ਵਾ ਜੀ। ਸੋ ਹਾਂਜੀ, ਬਾਬਾ ਬੁੱਢਾ ਸਾਹਿਬ ਦੇ ਰੋਡ ਤੇ ਉੱਪਰ ਪਿੰਡ ਆਉਂਦਾ ਵਾ, ਠੱਠਾ ਪਿੰਡ ਵਾ। ਤੇ ਜ਼ਰੂਰ ਜ਼ਰੂਰ ਇਸ ਬੇਨਤੀ ਨੂੰ ਪ੍ਰਵਾਨ ਕਰਿਓ। ਇੰਨਾ ਕੁ ਮੈਂ ਕਹਿੰਦਾ ਹੋਇਆ ਆਪਣੀ ਜ਼ਿੰਮੇਵਾਰੀ ਮੈਂ ਨਿਭਾ ਚੁੱਕਿਆ ਵਾਂ। ਹੁਣ ਇਹ ਤੁਹਾਡੀ ਜ਼ਿੰਮੇਵਾਰੀ ਆ, ਵੇਖੋ ਤੁਸੀਂ ਨਿਭਾਉਣੀ ਆ ਕਿ ਨਹੀਂ ਨਿਭਾਉਣੀ, ਇਹ ਤੁਹਾਡੇ ਹੱਥ ਵੱਸ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ, ਕੱਟੀ ਨਾ, ਕੱਟੀ ਨਾ। ਚਲੋ ਮਾਤਾ, ਮੈਂ ਤਾਂ ਆਪਣਾ ਫਰਜ਼ ਨਿਭਾਇਆ ਹਨਾ। ਗੁਰੂ ਘਰ ਜਾਇਆ ਕਰ, ਵਾਹਿਗੁਰੂ ਮਿਹਰ ਕਰੇ, ਕੀ ਪਤਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਵੀਰ ਘਰ ਹੀ ਆ ਜੇ। ਜੇਕਰ ਤੂੰ ਸੰਗਤ ਨੂੰ ਕੁਝ ਕਹਿਣਾ ਚਾਹੁੰਦੀ ਹੈ ਕਿ ਕਹਿ ਦੇ, ਤੇ ਕਹਿ ਕੇ
ਸੰਗਤ ਵਿਚਾਰੇ ਸਾਰੇ ਨਾਲ ਆ, ਮੇਰੇ ਨਾਲ ਆ। ਸਾਰੇ ਭੈਣ ਭਰਾ ਬੜਾ ਲੱਭਣ ਜਾਂਦੇ, ਸਾਰੇ ਹੀ ਨਾਲ ਜਾਂਦੇ ਰਹੇ ਆ। ਤੇ ਬੜਾ ਤਰਸ ਖਾਂਦੇ ਵਿਚਾਰੇ।
ਮਾਤਾ, ਵੀਡੀਓ 'ਚ ਵੀ ਤੈਨੂੰ ਬਹੁਤ ਭੈਣਾਂ ਵੇਖ ਰਹੀਆਂ, ਵੀਰ ਵੇਖ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਵੀ ਵਿਚਾਰਿਆਂ ਨੂੰ ਭਲਾ ਹੀ ਆ ਉਹਨਾਂ ਦਾ ਵੀ।
ਉਹਨਾਂ ਨੂੰ ਕਹੋ ਕਿ ਮੈਂ ਬੇਨਤੀ ਕਰਦੀ ਹਾਂ ਕਿ ਮੇਰੀ ਵੀਡੀਓ ਵੇਖ ਕੇ ਵੱਧ ਤੋਂ ਵੱਧ
ਵੇਖ ਕੇ ਤੇ ਸਾਰੇ ਪਾਉਣ।
ਹਾਂ।
ਜਿੱਥੇ ਕਿਤੇ ਹੋਊਗਾ ਲੱਭ ਕੇ ਤੇ ਦੱਸੋ।
ਹਾਂ। ਠੀਕ ਹੈ ਜੀ। ਵਾਹਿਗੁਰੂ। ਬੋਲਦੇ ਹਾਂ। ਇੱਕ ਗੱਲ ਕਹਿ ਦੇ, ਕਹਿ ਪੁੱਤ, ਕਹਿ ਪਾਪਾ ਘਰੇ ਆ ਜਾ, ਸਾਡਾ ਜੀ ਨਹੀਂ ਲੱਗਦਾ। ਕਹਿ।
ਪਾਪਾ, ਘਰੇ ਆ ਜਾ, ਸਾਡਾ ਜੀ ਨਹੀਂ ਲੱਗਦਾ।
ਵਾਹਿਗੁਰੂ।
ਹਾਂਜੀ।
ਨਿਆਣੇ ਤੋਂ ਬਗੈਰ ਘੜੀ ਨਹੀਂ ਰਹਿੰਦਾ।
ਤੇ ਵੇਖ ਲਾ ਮਾਤਾ, ਹੁਣ ਕਿੰਨਾ ਚਿਰ ਹੋ ਗਿਆ ਗਏ ਨੂੰ।
ਕਿਤੇ ਐਂ ਰੱਖ ਇੱਕ ਮੋਢੇ ਤੇ, ਉਹਨੂੰ ਚੁੱਕਿਆ ਹੁੰਦਾ ਸੀ, ਇੱਕ ਉਹਨੇ ਉੱਧਰ, ਇੱਧਰ ਘਰ ਆ, ਇੱਧਰ ਹੀ ਇਹਦਾ ਘਰ ਆ।
ਜਾਣਾ ਪਾਪਾ ਕੋਲ? ਪਾਪਾ ਕੀ ਕੀ
ਥਾਂ ਥਾਂ ਇਹਨਾਂ ਨੂੰ ਬਣਾ ਕੇ ਦਿੱਤਾ।
ਨਹੀਂ ਮਾਤਾ, ਜਿੱਦਾਂ ਤੁਸੀਂ ਕਹਿ ਰਹੇ ਜੇ ਨਾ ਮੈਨੂੰ ਕਿ ਜਿਵੇਂ ਇੱਕ ਬੰਨੇ ਮੋਢੇ ਤੋਂ ਉਹਨੂੰ ਚੁੱਕਿਆ ਹੁੰਦਾ ਸੀ, ਇੱਕ ਬੰਨੇ ਇਹਨੂੰ ਚੁੱਕਿਆ ਹੁੰਦਾ ਸੀ, ਫਿਰ ਜ਼ਰੂਰ ਉਹਨਾਂ ਨਾਲ ਕੋਈ ਅਪਸੈਟ ਹੋਇਆ ਵਾ, ਥੋੜੇ ਦਬਕਾ ਬਹਿ ਗਿਆ ਕਿ ਜੇ ਬੰਨੇ ਦਬਕਾ ਬਹਿ ਜਾਏ ਨਾ ਤੇ ਬੰਦੇ ਦਾ ਦਿਮਾਗ ਚੁੱਕਿਆ ਜਾਂਦਾ ਥੋੜਾ ਜਿਹਾ, ਕਿਉਂਕਿ ਏਦਾਂ ਨਹੀਂ ਬੰਦਾ ਰਹਿ ਸਕਦਾ।
ਇਹਨਾਂ ਤੋਂ
ਜਾਂ ਕੋਈ ਗੱਲਬਾਤ ਹੋ ਗਈ, ਸਿੱਧੀ ਗੱਲ ਆ।
ਕੀ ਪਤਾ ਹੁਣ ਰੱਬ ਜਾਣਦਾ ਏ, ਉਹਦੇ ਕਿਸੇ ਨਾਲ ਮਾੜੀ ਨਹੀਂ ਕਰਦਾ, ਕਿਸੇ ਨਾਲ, ਕਿਸੇ ਦੇ ਅੱਖ ਵੀ ਨਹੀਂ ਪੁੱਟ ਕੇ।
ਕਿਸੇ ਨਾਲ ਮਾਤਾ ਕੋਈ ਲੜਾਈ ਝਗੜਾ ਤਾਂ ਨਹੀਂ, ਕੋਈ ਇਹੋ ਜਿਹੀ ਕੋਈ ਗੱਲਬਾਤ ਤਾਂ ਨਹੀਂ?
ਨਹੀਂ ਨਹੀਂ, ਸਾਡੀ ਕਿਸੇ ਨਾਲ ਨਹੀਂ ਹੈਗੀ।
ਇਹ ਰਿਪੋਰਟ ਕਰਾਈ ਵੀਰ ਦੀ ਰਿਪੋਰਟ ਕਰਾਈ?
ਥਾਣੇ ਦਿੱਤੀ ਰਿਪੋਰਟ, ਨਹੀਂ ਉਹਨਾਂ ਨੇ ਨਹੀਂ ਕੋਈ ਸਾਡੀ ਸੁਣੀ।
ਚਲੋ ਵਾਹਿਗੁਰੂ।
ਵੀਡੀਓ ਵੀ ਬੜੀਆਂ ਪਾਈਆਂ, ਨਾਮ ਵੀ ਅਸੀਂ ਰੱਖਿਆ, ਪਰ ਕਿਤੇ ਨਹੀਂ ਸਾਨੂੰ ਕਿਤੇ ਮਿਲਿਆ।
ਇਹ ਵੀਰ ਦਾ ਨਾਂ ਕੀ ਆ?
ਗੁਰਜੰਟ ਸਿੰਘ।
ਅੱਛਾ, ਗੁਰਜੰਟ ਸਿੰਘ। ਤੇ ਇਹਨਾਂ ਦੇ ਪਿਤਾ ਜੀ ਦਾ ਕੀ ਨਾਮ ਆ?
ਅਜੀਤ ਸਿੰਘ।
ਅਜੀਤ ਸਿੰਘ?
ਹਾਂਜੀ।
ਤੇ ਮਾਤਾ ਜੀ, ਤੁਹਾਡਾ ਨਾਂ?
ਰਾਣੀ।
ਰਾਣੀ। ਭੈਣੇ, ਤੇਰਾ ਨਾਂ ਕੀ ਆ?
ਕਿਰਨ।
ਕਿਰਨ। ਤੇ ਬੱਚਿਆਂ ਦਾ ਨਾਂ?
ਜਾਨਵੀ, ਸਹਿਜ।
ਜਾਨਵੀ ਤੇ ਸਹਿਜ। ਇਹ ਵੀਰੋ, ਇਹ ਪਰਿਵਾਰ ਦੇ ਬੱਚਿਆਂ ਦਾ ਨਾਮ, ਉਹਨਾਂ ਦੇ ਪਰਿਵਾਰ ਦਾ ਨਾਮ ਆ, ਕਿਉਂਕਿ ਜੇਕਰ ਤੁਹਾਨੂੰ ਇਹੋ ਜਿਹਾ ਕੋਈ ਵੀਰ ਮਿਲੇ, ਉਹਦੇ ਤੋਂ ਜ਼ਰੂਰ ਪੁੱਛਣ ਕਰਿਓ ਵੀ ਤੇਰਾ ਨਾਂ ਕੀ ਆ, ਤੇਰਾ ਪਿੰਡ ਕਿਹੜਾ, ਤੇਰੀ ਮੰਮੀ ਦਾ ਨਾਂ, ਬੱਚਿਆਂ ਦਾ ਨਾਂ, ਪਿਓ ਦਾ ਨਾਂ। ਜੇਕਰ ਇਹ ਨਾਂ ਇਹਨਾਂ ਦੇ ਨਾਲ ਰਲਦੇ ਹੋਣ ਤਾਂ ਆਪਣਾ ਇਹਨਾਂ ਦਾ ਨੰਬਰ ਉੱਪਰ ਮੈਂ ਤੁਹਾਨੂੰ ਦਿੱਤਾ, ਬੋਰਡ ਤੇ ਵੀ ਲਿਖਿਆ ਵਾ, ਉੱਪਰ ਸਕਰੀਨ ਦੇ ਉੱਪਰ ਵੀ ਦੇ ਦਾਂਗਾ, ਤੇ ਜ਼ਰੂਰ ਸੰਪਰਕ ਕਰਿਓ ਜੀ। ਤੇ ਇੰਨੀਆਂ ਕੁ ਬੇਨਤੀਆਂ ਮੈਂ ਦੁਬਾਰਾ ਵਾਰ-ਵਾਰ ਬੇਨਤੀਆਂ ਕਰ ਰਿਹਾ ਸੰਗਤ ਜੀ, ਆਪਾਂ ਨੂੰ ਨੈਟ ਚਲਾਉਣ ਦਾ ਤਾਂ ਹੀ ਫਾਇਦਾ ਵਾ ਕਿ ਜੇਕਰ ਆਪਾਂ ਇਹੋ ਜਿਹੀ ਦੁਖਿਆਰੀ ਮਾਂ ਦੀ ਪੁਕਾਰ ਸੁਣੀਏ। ਆਪਾਂ ਹੋਰ ਵੀਡੀਓ ਵੀ, ਆਪਾਂ ਨੱਚਣ ਗਾਉਣ ਵਾਲੀਆਂ ਹੋਰ ਵੀਡੀਓ ਵੀ ਸ਼ੇਅਰ ਕਰਦੇ ਹਾਂ, ਵੇਖਦੇ ਹਾਂ, ਤੇ ਅੱਜ ਇੱਕ ਭਲੇ ਵਾਲੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਇਹ ਹੱਥ ਜੋੜ ਕੇ ਇੱਕ ਮਾਂ ਦਾ ਵਾਸਤਾ ਵਾ, ਇਹ ਸੰਗਤ ਦਾ ਵਾਸਤਾ, ਇੱਕ ਬੱਚਿਆਂ ਦਾ ਵਾਸਤਾ ਵਾ, ਤੇ ਇਹਨਾਂ ਦੀ ਜ਼ਰੂਰ ਪੁਕਾਰ ਸੁਣਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਮਾਤਾ? ਮਾਤਾ ਜੀ, ਜਿਹੜਾ ਬੇਟਾ ਤੁਹਾਡਾ ਗਵਾਚਾ, ਉਹਦਾ ਕੀ ਨਾਮ ਆ?
ਕਾਲੂ।
ਕਾਲੂ ਨਾਮ।
ਹਾਂਜੀ, ਤੇ ਘੁੱਦਾ ਨਾਂ ਉਹਦਾ, ਤੇ ਗੁਰਜੰਟ ਆ, ਤਿੰਨ ਨਾਂ ਆ ਉਹਦੇ।
ਅੱਛਾ ਜੀ।
ਹਾਂਜੀ।
ਤੇ ਉਹਦਾ ਜ਼ਿਆਦਾ ਮੇਨ ਕਿਹੜਾ ਨਾਂ ਚੱਲਦਾ?
ਜ਼ਿਆਦਾ ਇੱਥੇ ਘੁੱਦਾ, ਘੁੱਦਾ ਹੀ ਜ਼ਿਆਦਾ, ਕਾਲੂ ਆਂਦੇ ਤੇ ਘੁੱਦਾ ਹੀ ਆਂਦੇ ਜ਼ਿਆਦਾ। ਹਾਂ।
ਦੋ ਨਾਂ ਲੈਂਦੇ ਜ਼ਿਆਦਾ।
ਹਾਂ।
ਅੱਛਾ ਜੀ।
ਤੇ ਗੁਰਜੰਟ ਸਹੁਰਿਆਂ ਤੋਂ ਜਗਰੰਟੀ ਜ਼ਿਆਦਾ ਲੈਂਦੇ ਗੁਰਜੰਟ।
ਇੱਕ ਗੁਰਜੰਟ ਸਿੰਘ ਚੱਲਦਾ ਜੀ।
ਠੀਕ ਹੈ। ਹੋਰ ਬਾਬਾ ਜੀ, ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਠਾਕ ਜੀ? ਤੇ ਕਦੋਂ ਦਾ ਗਿਆ ਵੀਰ ਘਰੋਂ? ਕੋਸ਼ਿਸ਼ ਕੀਤੀ ਲੱਭਣ ਨੂੰ? ਲਾਇਆ? ਹਾਂ, ਲਾਇਆ ਵਿੱਚ?
ਬੜੀ ਦੂਰ ਦੂਰ।
ਅੱਛਾ।
ਦਰਬਾਰ ਸਾਹਿਬ।
ਵਾਹਿਗੁਰੂ।
ਡੇਰਾ ਸਾਹਿਬ।
ਇਹ ਵੀਰ ਜੀ ਜਿਹੜਾ ਵੀਰ ਗਵਾਚਾ ਵਾ ਕਾਲੂ, ਜਿਹਦਾ ਨਾਂ ਘੁੱਦਾ ਵੀ ਉਹਨੂੰ ਕਹਿੰਦੇ ਆ।
ਗੁਰਜੰਟ ਨਾਲ।
ਹਾਂਜੀ, ਮੇਨ ਨਾਂ ਉਹਦਾ ਗੁਰਜੰਟ ਤੇ ਇਹ ਉਹਨਾਂ ਦੇ ਫਾਦਰ ਸਾਹਿਬ ਆ। ਤੇ ਵੇਖੋ ਵਿਚਾਰੇ ਬਜ਼ੁਰਗ ਹੈਗੇ ਆ ਤੇ ਬਜ਼ੁਰਗ ਅਵਸਥਾ 'ਚ ਵੀ ਆਪਣੇ ਕਹਿੰਦੇ ਵੀ ਬੱਚੇ ਨੂੰ ਕਦੀ ਕਿਤੇ ਲੱਭਣ ਜਾਈਦਾ, ਕਦੀ ਕਿਤੇ ਲੱਭਣ ਜਾਈਦਾ। ਬੁਢਾਪੇ ਦੇ ਵਿੱਚ ਬਜ਼ੁਰਗਾਂ ਦੀ ਇੱਕ ਲਾਠੀ ਹੁੰਦੀ ਹੈ ਜੋ ਨੌਜਵਾਨ ਪੁੱਤ, ਪਰ ਅੱਜ ਇਹ ਬਜ਼ੁਰਗ ਆਪਣੀ ਲਾਠੀ ਨੂੰ ਲੱਭ ਰਿਹਾ ਵਾ ਤੇ ਜੇਕਰ ਸੰਗਤ ਸਹਿਯੋਗ ਦੇਵੇ ਤਾਂ ਹੋ ਸਕਦਾ ਹੈ ਬਾਪੂ ਦੀ ਗਵਾਚੀ ਹੋਈ ਲਾਠੀ, ਗਵਾਚਾ ਹੋਇਆ ਦਾ ਪੁੱਤ ਸੰਗਤ ਦੀ ਤੁਹਾਡੇ ਸਹਿਯੋਗ ਨਾਲ ਮਿਲ ਸਕਦਾ ਵਾ। ਤੁਸੀਂ ਇੱਕ ਬੇਨਤੀ ਕਰ ਦਿਓ ਸਾਰੀ ਸੰਗਤ ਨੂੰ।
ਵਾਹਿਗੁਰੂ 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 ਵਾਹਿਗੁਰੂ।
ਚਲੋ ਕੋਈ ਨਹੀਂ ਅੰਕਲ, ਕੋਈ ਨਹੀਂ, ਵਾਹਿਗੁਰੂ ਮਿਹਰ ਕਰੇ, ਕੀਤਾ ਰੱਬ ਬੋੜੀ ਆਵੇ ਛੇਤੀ। ਠੀਕ ਹੈ ਜੀ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਆਪਾਂ ਨਾ ਜਿਹੜਾ ਸ਼ੇਖ ਪਤਾ ਨਾ, ਇੱਕ ਵਾਰੀ ਉੱਥੇ ਦੱਸ ਪਾਈ।
ਅੱਛਾ ਜੀ।
ਤੇ ਉੱਥੇ ਗਏ ਪਰ ਉੱਥੋਂ ਨਹੀਂ, ਉੱਥੋਂ ਭਈਆਂ ਨੂੰ ਪੁੱਛਿਆ ਸੀ ਤੇ ਉਹ ਕਹਿੰਦੇ ਸੀ ਵੇਖਿਆ ਵਾ।